ਭੁਲੇਖਾ ਪਹਿਲਾਂ ਪੈ ਗਿਆ।
ਹੂੰ
ਜਲਦਬਾਜ਼ੀ 'ਚ ਮੈਨੂੰ ਪਤਾ ਹੈ ਕਿ ਸਰਕਾਰਾਂ ਨੇ ਵੀ ਵੀਹ ਤਰੀਕ ਅਨਾਉਂਸ ਕਰਤੀ ਹੈ, ਜਿਹੜੀ ਛੁੱਟੀ ਹੈ ਉਹ ਵੀ ਵੀਹ ਦੀ ਅਨਾਉਂਸ ਕਰਤੀ ਹੈ, ਪਰ ਜਦੋਂ ਕੈਲਕੂਲੇਸ਼ਨਾਂ ਬਾਅਦ ਚੋਂ ਲੱਗੀਆਂ, ਹੁਣ ਸਾਰੇ ਆਪਣੀ ਗਲਤੀ ਨੂੰ ਸੁਧਾਰ ਰਹੇ ਆ।
ਬਿਲਕੁਲ। ਹੂੰ
ਇੱਕੀ ਤਰੀਕ ਨੂੰ Diwali ਹੈ।
ਪੰਡਿਤ ਜੀ, ਚਲੋ ਇਹ ਤਾਂ ਸਾਫ਼ ਹੋ ਗਿਆ ਕਿ ਇੱਕੀ ਤਰੀਕ ਨੂੰ Diwali ਮਨਾਉਣੀ ਹੈ। ਹੁਣ Diwali ਤੋਂ ਪਹਿਲਾਂ ਇਸ ਤਰ੍ਹਾਂ ਧਨਤੇਰਸ ਵੀ ਆਉਂਦੀ ਹੈ, ਉਸ ਦੀ ਉਹ ਕਦੋਂ ਹੈ ਤੇ ਉਸ ਦੀ ਪੂਜਾ ਲੋਕਾਂ ਨੂੰ ਕੀ ਕਰਨਾ ਚਾਹੀਦਾ, ਧਨਤੇਰਸ ਦੇ ਦਿਨ ਕੀ ਕਰਨਾ ਚਾਹੀਦਾ? ਤੇ ਫਿਰ ਬਾਅਦ ਦੇ ਵਿੱਚ ਇਹ ਵੀ ਦੱਸੋ ਕਿ ਜਿਹੜਾ Diwali ਵਾਲੇ ਦਿਨ ਤੁਸੀਂ ਦੱਸਿਆ ਕਿ ਪਿੱਤਰਾਂ ਦੀ ਪੂਜਾ ਕਰਨੀ ਹੈ, ਉਸ ਤੋਂ ਬਾਅਦ ਮਾਂ ਲਕਸ਼ਮੀ ਦੀ ਪੂਜਾ ਕਰਨੀ ਹੈ, ਉਹ ਵੀ ਕਿਸ ਕਿਸ ਤਰੀਕੇ ਦੇ ਨਾਲ ਕਰਨੀ ਹੈ, ਇਸ ਦੀ ਵੀ ਥੋੜ੍ਹੀ ਜਾਣਕਾਰੀ।
ਦੇਖੋ, Diwali ਨੂੰ ਪੰਜ ਪਰਵ ਆਪਾਂ ਕਹਿੰਦੇ ਹਾਂ: ਤ੍ਰਯੋਦਸ਼ੀ, ਚਤੁਰਦਸ਼ੀ, ਅਮਾਵਸਿਆ ਤੇ ਗੋਵਰਧਨ ਪੂਜਾ ਵੀ ਹੁੰਦੀ ਉਸ ਤੋਂ ਬਾਅਦ, ਤੇ ਭਾਈ ਦੂਜ ਵੀ ਮਨਾਈ ਜਾਂਦੀ ਹੈ।
ਜੀ। ਹੂੰ ਜੀ ਬਿਲਕੁਲ।
ਇੱਦਾਂ ਤਾਂ ਜਾ ਕੇ ਸਾਡਾ ਇਹ ਪਰਵ ਬੜਾ ਪਿਆਰਾ ਪਰਵ ਹੈ। ਤਾਂ ਅਸੀਂ ਜਦੋਂ ਵੀ ਮੱਥਾ ਟੇਕਣ ਜਾਂਦੇ ਹਾਂ ਗੁਰੂ ਘਰ 'ਚ, ਸ਼ਹੀਦਾਂ ਦੀ ਤਿਥੀ ਦਸਵੀਂ ਮੰਨੀ ਗਈ।
ਜੀ।
ਉਹਦਾ ਵੀ ਤੁਹਾਨੂੰ ਜਦੋਂ ਜੋੜੋਗੇ ਪਤਾ ਚੱਲੇਗਾ ਕਿ ਅੰਦਰੋਂ ਹੰਕਾਰ ਹੀ ਕਢਾਇਆ ਰਾਵਣ ਦਾ। ਉਹ ਦਸ਼ਮੀ ਤਿਥੀ ਤੇ ਹੰਕਾਰ ਕੱਢਿਆ ਜਾਏ, ਫੇਰ ਜਾ ਕੇ ਲక్ష్ਮੀ ਆਣੀ ਹੈ ਤੁਹਾਡੇ ਘਰ। ਤੇ ਪਹਿਲਾਂ ਗਣੇਸ਼ ਦੀ ਪੂਜਾ, ਫਿਰ ਪਿੱਤਰ ਸ਼ਾਂਤ ਹੋਣ, ਫਿਰ ਛੋਟੀਆਂ ਛੋਟੀਆਂ ਕੰਜਕਾਂ ਦੀ ਪੂਜਾ ਹੋਊਗੀ, ਫਿਰ ਮਨ ਦਾ ਹੰਕਾਰ ਕੱਢਿਆ ਜਾਏਗਾ ਦੁਸਹਿਰੇ ਦੇ ਵਿੱਚ ਰਾਵਣ ਦੇ ਰੂਪ ਨਾਲ, ਫਿਰ ਮਾਤਾ ਲక్ష్ਮੀ ਆਏਗੀ। ਨਹੀਂ ਤਾਂ ਇਸ ਤਰੀਕੇ ਤੋਂ ਬਿਨਾਂ ਆ ਨਹੀਂ ਸਕਦੇ।
ਤੇ ਇਸ ਦੇ ਵਿੱਚ ਤੁਸੀਂ ਇੱਕ ਪਿੱਤਰਾਂ ਦੀ ਪੂਜਾ ਕਰਨ ਦੇ ਬਾਰੇ ਵੀ ਦੱਸਿਆ ਕਿ ਕਿਸ ਤਰੀਕੇ ਕਰਨੀ ਹੈ, ਉਹ ਲੋਕ ਕਿਸ ਤਰ੍ਹਾਂ ਕਰਨ?
ਦੇਖੋ, ਪਿੱਤਰ ਪੂਜਾ ਇੰਨੀ ਜ਼ਿਆਦਾ ਮਹੱਤਵਪੂਰਨ ਹੈ, ਇੰਪੋਰਟੈਂਟ ਹੈ ਸਾਡੇ ਸ਼ਾਸਤਰਾਂ ਦੇ ਅਨੁਸਾਰ।
Jan Hetaishi, ਟੀ ਆਰ ਪੀ नहीं भरोसा आपका।
Diwali ਦਾ ਤਿਉਹਾਰ ਖੁਸ਼ੀਆਂ ਦਾ ਤਿਉਹਾਰ ਹੁੰਦਾ ਹੈ, ਰੌਸ਼ਨੀ ਦਾ ਤਿਉਹਾਰ ਹੁੰਦਾ ਹੈ। ਤਾਂ ਇਸ Diwali ਬਹੁਤ ਲੋਕ ਸ਼ਸ਼ੋਪੰਚ ਨੇ ਕਿ ਉਹ Diwali ਮਨਾਉਣ ਕਿਸ ਦਿਨ, ਕਿਉਂਕਿ ਬਹੁਤ ਸਾਰੇ ਥਾਵਾਂ 'ਤੇ ਇਹ ਕਿਹਾ ਜਾ ਰਿਹਾ ਕਿ ਵੀਹ ਤਰੀਕ ਨੂੰ Diwali ਮਨਾਈ ਜਾ ਰਹੀ ਹੈ ਤੇ ਬਹੁਤ ਲੋਕ ਕਹਿ ਰਹੇ ਨੇ ਕਿ ਇੱਕੀ ਤਰੀਕ ਨੂੰ Diwali ਮਨਾਈ ਜਾਣੀ ਹੈ। ਸੋਸ਼ਲ ਮੀਡੀਆ 'ਤੇ ਟ੍ਰੈਂਡ ਚੱਲ ਰਿਹਾ, ਬਹੁਤ ਲੋਕ ਵੀ ਨੇ, ਬਹੁਤ ਵਲੋਗਰਸ ਜਿਹੜੇ ਨੇ ਜਿਨ੍ਹਾਂ ਨੂੰ ਨਹੀਂ ਧਾਰਮਿਕ ਗ੍ਰੰਥਾਂ ਬਾਰੇ ਪਤਾ, ਉਹ ਬੋਰਡਸ 'ਤੇ ਲਿਖ ਲਿਖ ਕੇ ਸਮਝਾ ਰਹੇ ਨੇ ਕਿ ਇਸ ਤਰੀਕ ਨੂੰ Diwali ਇਸ ਵਜ੍ਹਾ ਕਰਕੇ ਮਨਾਈ ਜਾਣੀ ਹੈ। ਪਰ ਸਾਡੇ ਗ੍ਰੰਥ ਕੀ ਕਹਿੰਦੇ ਨੇ ਤੇ ਅਸਲ ਦੇ ਵਿੱਚ ਹੁਣ Diwali ਲੋਕ ਮਨਾਉਣ ਕਦੋਂ, ਲక్ష్ਮੀ ਪੂਜਨ ਕਰਨ ਕਦੋਂ, ਕਿਉਂਕਿ ਇਸ ਤਿਉਹਾਰ ਦੀ ਹਰ ਕਿਸੇ ਨੂੰ ਬਹੁਤ ਇੰਤਜ਼ਾਰ ਵੀ ਹੁੰਦਾ ਹੈ ਇਸ ਦਿਨ, ਕਿਉਂਕਿ ਕਹਿੰਦੇ ਨੇ ਕਿ ਲక్ష్ਮੀ ਜੀ ਘਰੇ ਪ੍ਰਵੇਸ਼ ਕਰਦੇ ਨੇ। ਤਾਂ ਅਸਲ ਦੇ ਵਿੱਚ Diwali ਕਿਹੜੀ ਤਰੀਕ ਹੈ ਉਸ 'ਤੇ ਗੱਲਬਾਤ ਕਰਾਂਗੇ, ਚਰਚਾ ਕਰਾਂਗੇ ਕਿ ਸਾਡੇ ਗ੍ਰੰਥਾਂ ਦੇ ਹਿਸਾਬ ਦੇ ਨਾਲ Diwali ਕਿਸ ਦਿਨ ਮਨਾਈ ਜਾਣੀ ਹੈ। ਸਾਡੇ ਨਾਲ ਪੰਡਿਤ ਰਾਜਨ ਸ਼ਰਮਾ ਜੀ ਮੌਜੂਦ ਨੇ। ਪੰਡਿਤ ਜੀ, ਬਹੁਤ ਸੋਸ਼ਲ ਮੀਡੀਆ 'ਤੇ ਟ੍ਰੈਂਡ ਚੱਲ ਰਿਹਾ, ਜਿਹਨੂੰ ਨੌਲੇਜ ਨਹੀਂ ਵੀ ਹੈਗੀ ਗ੍ਰੰਥਾਂ ਦੀ, ਉਹ ਵੀ ਬੋਰਡ ਲੈ ਕੇ ਲੋਕਾਂ ਨੂੰ ਸਮਝਾਉਣ ਲੱਗਿਆ ਹੋਇਆ ਕਿ Diwali ਕਦੋਂ ਤੇ ਕਿਉਂ ਮਨਾਈ ਜਾਂਦੀ ਹੈ ਤੇ ਕਦੋਂ ਮਨਾਉਣੀ ਹੈ। ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਵੀਹ ਤਰੀਕ ਨੂੰ ਮਨਾਉਣੀ ਹੈ, ਬਹੁਤ ਸਾਰੇ ਕਹਿ ਰਹੇ ਨੇ ਇੱਕੀ ਤਰੀਕ ਨੂੰ ਮਨਾਉਣੀ ਹੈ। ਗ੍ਰੰਥਾਂ ਦੇ ਅਨੁਸਾਰ ਤੇ ਧਾਰਮਿਕ ਗੁਰੂਆਂ ਦੇ ਅਨੁਸਾਰ ਕਦੋਂ Diwali ਮਨਾਈ ਜਾ ਰਹੀ ਹੈ ਐਤਕੀ?
ਸਭ ਤੋਂ ਪਹਿਲਾਂ ਤੇ ਤੁਹਾਡੇ ਸਾਰੇ ਸਰੋਤਿਆਂ ਦਾ ਮੈਂ ਬਹੁਤ ਬਹੁਤ ਸਵਾਗਤ ਕਰਦਾ ਹਾਂ ਔਰ ਸਾਰਿਆਂ ਨੂੰ ਆ ਜਿਹੜੇ ਦੀਵਾਲੀ ਦਾ ਪਰਵ ਚੱਲ ਰਿਹਾ ਹੈ, ਇਹ ਐਕਚੁਅਲੀ ਪੰਜ ਦਿਨਾਂ ਦਾ ਪਰਵ ਹੁੰਦਾ, ਉਹਦੀਆਂ ਸ਼ੁਭ ਕਾਮਨਾਵਾਂ ਦਿੰਦਾ ਵਾਂ।
ਜੀ। ਜੀ।
ਜਿਸ ਤਰ੍ਹਾਂ ਕਿ ਤੁਸੀਂ ਸ਼ੁਰੂਆਤ 'ਚ ਹੀ ਦੱਸਿਆ ਹੈ ਕਿ ਦੀਵਾਲੀ ਜਿਹੜੀ ਹੈ ਉਹ ਵੀਹ ਔਰ ਇੱਕੀ ਤਰੀਕ ਦੀ ਕਨਫਿਊਜ਼ਨ 'ਚ ਆ ਗਈ ਹੋਈ ਹੈ।
ਬਿਲਕੁਲ।
ਇਹ ਅੱਜ ਦੀ ਗੱਲ ਨਹੀਂ ਹੈ, ਇਹ ਹਰ ਸਾਲ ਇੱਦਾਂ ਹੁੰਦਾ ਹੀ ਹੈ ਔਰ ਇਹ ਪਿਛਲੇ ਦੋ ਚਾਰ ਸਾਲ ਤੋਂ ਨਹੀਂ ਹੋ ਰਿਹਾ, ਇਹ ਪਿਛਲੇ ਦਸ ਵੀਹ ਸਾਲ ਤੋਂ ਹੋ ਰਿਹਾ।
ਹੂੰ। ਜੀ। ਠੀਕ ਹੈ।
ਪਰ ਪਿਛਲੇ ਦੋ ਚਾਰ ਸਾਲ ਤੋਂ ਇਹ ਰੌਲਾ ਕਿਉਂ ਪੈਣ ਲੱਗ ਗਿਆ, ਉਹਦਾ ਕਾਰਨ ਆਪਣਾ ਸੋਸ਼ਲ ਮੀਡੀਆ ਹੈ।
ਹੂੰ। ਠੀਕ ਹੈ।
ਕਿਉਂਕਿ ਜਿਹਦੇ ਮਰਜ਼ੀ ਹੱਥ 'ਚ ਤੁਸੀਂ ਮੋਬਾਈਲ ਦੇ ਦਿਓ, ਮਾਈਕ ਦੇ ਦਿਓ, ਲਾਈਟ ਲਾ ਦਿਓ ਔਰ ਉਹ ਜੋ ਮਰਜ਼ੀ ਕਹੀ ਜਾਵੇ, ਉਹਨੂੰ ਚਾਹੇ ਜਾਣਕਾਰੀ ਹੋਵੇ ਚਾਹੇ ਨਾ ਹੋਵੇ, ਔਰ ਜਿਹੜਾ ਤੀਰ ਦੀ ਤਰ੍ਹਾਂ ਸ਼ਬਦ ਨਿਕਲ ਗਿਆ ਜ਼ੁਬਾਨ 'ਚੋਂ ਉਹ ਫਿਰ ਵਾਪਸ ਮੁੜਦਾ ਨਹੀਂ ਹੈ।
ਹੂੰ। ਬਿਲਕੁਲ। ਹੂੰ। ਬਿਲਕੁਲ।
ਉਹ ਲੋਕਾਂ 'ਚ ਬਹੁਤ ਜ਼ਿਆਦਾ ਵਹਿਮ ਭਰਮ ਕਨਫਿਊਜ਼ਨ ਪੈਦਾ ਕਰ ਦਿੰਦਾ।
ਹੂੰ। ਜੀ।
ਜਦ ਕਿ ਕੋਈ ਵੀ ਦਿਨ ਹੋਵੇ, ਤਿਉਹਾਰ ਹੋਵੇ, ਵਰਤ ਹੋਵੇ, ਪਰਵ ਹੋਵੇ, ਸਾਨੂੰ ਆਪਣੇ ਸ਼ਾਸਤਰਾਂ ਨੂੰ ਹੀ ਆਧਾਰ ਬਣਾ ਕੇ ਉਹਦਾ ਤੱਥ ਕੱਢਣਾ ਚਾਹੀਦਾ, ਨਿਰਣੇ ਕਰਨਾ ਚਾਹੀਦਾ।
ਬਿਲਕੁਲ। ਹੂੰ। ਹੂੰ।
ਅੱਜ ਵੀ ਮੈਂ ਬਹੁਤ ਆਸਾਨ ਸ਼ਬਦਾਂ ਨਾਲ ਸਮਝਾਵਾਂਗਾ ਕਿਉਂਕਿ ਬਹੁਤ ਬੜੇ ਬੜੇ ਗਿਆਨੀ ਬੈਠੇ ਹੁਣ ਫੇਸਬੁੱਕ 'ਤੇ, ਯੂਟਿਊਬ 'ਤੇ, ਸੋਸ਼ਲ ਮੀਡੀਆ 'ਤੇ, ਅਤੇ ਮੈਂ ਚਾਹੁੰਦਾ ਕਿ ਆਪਾਂ ਪੰਜਾਬ 'ਚ ਰਹਿੰਦੇ ਹਾਂ, ਆਪਣੀ ਪਿਆਰੀ ਜਿਹੀ ਪੰਜਾਬੀ ਭਾਸ਼ਾ 'ਚ ਸਮਝਾਈਏ, ਨਾਲ ਤਰਕ 'ਤੇ ਗੱਲ ਕਰੀਏ।
ਹੂੰ। ਹੂੰ। ਹਾਂ, ਨਾਲੇ ਤਰਕ ਤੇ ਗੱਲ ਕਰੀਏ। ਹਾਂ।
ਦੇਖੋ, ਅਸੀਂ ਫਸੇ ਹੋਏ ਹਾਂ ਅੰਗਰੇਜ਼ੀ ਕੈਲੰਡਰ ਔਰ ਦੇਸੀ ਕੈਲੰਡਰ ਦੇ ਵਿੱਚ।
ਹੂੰ।
ਵਿਕਰਮ ਸੰਵਤ ਜਿਹੜਾ ਸਾਡਾ ਹੈ ਉਹ ਹੈ ਦੇਸੀ ਕੈਲੰਡਰ ਔਰ ਜਨਵਰੀ, ਫਰਵਰੀ, ਮਾਰਚ, ਅਪ੍ਰੈਲ ਜਿਹੜਾ ਹੈ ਉਹ ਅੰਗਰੇਜ਼ ਦੇ ਆਉਣ ਤੋਂ ਬਾਅਦ ਅੰਗਰੇਜ਼ੀ ਕੈਲੰਡਰ ਹੋ ਗਿਆ।
ਹੂੰ।
ਸਾਡੇ ਜਿੰਨੇ ਵੀ ਦਿਨ ਤਿਉਹਾਰ ਮਨਾਏ ਜਾਂਦੇ ਆ ਉਹ ਦੇਸੀ ਤਿਥੀ ਦੇ ਹਿਸਾਬ ਨਾਲ ਮਨਾਏ ਜਾਂਦੇ ਆ ਕਿ ਮੱਸਿਆ ਕਦੋਂ ਹੈ, ਪੂਰਨਮਾਸ਼ੀ ਕਦੋਂ ਹੈ, ਸੰਗਰਾਂਦ ਕਦੋਂ ਹੈ।
ਠੀਕ ਹੈ। ਹੂੰ। ਹੂੰ।
ਉਹ ਅਸੀਂ ਸੰਗਰਾਂਦ ਕੱਢ ਲੈਂਦੇ ਹਾਂ ਕਦੋਂ ਹੈ, ਜਾਂ ਮੱਸਿਆ ਕੱਢ ਲੈਂਦੇ ਹਾਂ ਪੂਰਨਮਾਸ਼ੀ ਕਦੋਂ ਹੈ, ਉਹ ਕੱਢ ਕੇ ਅਸੀਂ ਅੰਗਰੇਜ਼ੀ ਡੇਟ 'ਚ ਜੋੜ ਦਿੰਦੇ ਹਾਂ ਕਿ ਇੰਨੀ ਤਰੀਕ ਨੂੰ ਸਾਡੀ ਮੱਸਿਆ ਲੱਗਣੀ ਹੈ ਅੰਗਰੇਜ਼ੀ ਡੇਟ ਨੂੰ।
ਹੂੰ। ਠੀਕ ਹੈ।
ਜਿਹੜੀ ਤਾਂ ਸੂਰਜ ਉਦੇ 'ਤੇ ਮਿਲ ਜਾਂਦੀ ਹੈ ਉਹਦੇ 'ਚ ਕਿਸੇ ਤਰ੍ਹਾਂ ਦੀ ਕੋਈ ਕਨਫਿਊਜ਼ਨ ਨਹੀਂ ਰਹਿੰਦੀ।
ਹੂੰ। ਹੂੰ।
ਜਿਹੜੀ ਦੇਸੀ ਤਰੀਕ ਸੂਰਜ ਉਦੇ ਤੋਂ ਬਾਅਦ ਸ਼ੁਰੂ ਹੁੰਦੀ ਹੈ ਨਾ, ਉਹ ਅਗਲੇ ਦਿਨ 'ਚ ਆ ਜਾਂਦੀ ਹੈ ਇੰਗਲਿਸ਼ ਡੇਟ 'ਚ, ਉਦੋਂ ਕਨਫਿਊਜ਼ਨ ਪੈਦਾ ਹੋ ਜਾਂਦੀ ਹੈ।
ਹੂੰ। ਠੀਕ ਹੈ। ਹੂੰ।
ਹੁਣ ਇਸ ਵਾਰੀ ਵੀ ਦੀਵਾਲੀ ਦੀ ਇਹੀ ਸਮੱਸਿਆ ਹੋਈ ਹੈ ਕਿ ਦੀਵਾਲੀ ਮਨਾਈ ਜਾਂਦੀ ਹੈ ਮੱਸਿਆ ਨੂੰ, ਬੱਚਾ ਬੱਚਾ ਇਹ ਜਾਣਦਾ, ਠੀਕ ਹੈ।
ਬਿਲਕੁਲ। ਹਾਂ।
ਔਰ ਦੀਵਾਲੀ ਦੀ ਪੂਜਾ ਹੁੰਦੀ ਹੈ ਪ੍ਰਦੋਸ਼ ਕਾਲ 'ਚ। ਪ੍ਰਦੋਸ਼ ਕਾਲ ਦਾ ਮਤਲਬ ਹੁੰਦਾ ਹੈ ਕਿ ਜਦੋਂ ਸੂਰਜ ਅਸਤ ਹੋਣ ਤੋਂ ਬਾਅਦ ਤਾਰੇ ਵੀ ਹੋਣ ਅਤੇ ਹਨੇਰਾ ਵੀ ਹੋਵੇ, ਛਾਂ ਵੀ ਹੋਵੇ, ਮਿੱਠਾ ਮਿੱਠਾ ਜਿਹੜਾ ਸਮਾਂ ਹੁੰਦਾ।
ਹੂੰ। ਹੂੰ।
ਮੈਂ ਬਿਲਕੁਲ ਦੇਸੀ ਭਾਸ਼ਾ 'ਚ ਗੱਲ ਕਰ ਰਿਹਾ, ਠੀਕ ਹੈ।
ਜੀ, ਬਿਲਕੁਲ ਬਿਲਕੁਲ।
ਪ੍ਰਦੋਸ਼ ਕਾਲ 'ਚ ਮਾਤਾ ਲਕਸ਼ਮੀ ਦੀ ਪੂਜਾ ਕੀਤੀ ਜਾਂਦੀ।
ਹੂੰ।
ਦੀਵਾਲੀ ਦੀ ਪੂਜਾ ਇਕੱਲੀ ਮਾਤਾ ਲਕਸ਼ਮੀ ਦੀ ਪੂਜਾ ਨਹੀਂ ਹੈ, ਇਹਦੇ 'ਚ ਭਗਵਾਨ ਰਾਮ ਵੀ ਆਏ ਸੀ ਅਯੋਧਿਆ, ਮਾਤਾ ਲਕਸ਼ਮੀ ਵੀ ਉਸੇ ਦਿਨ ਪ੍ਰਗਟ ਹੋਈ ਸੀ।
ਹੂੰ। ਹੂੰ।
ਔਰ ਇਹਨਾਂ ਸਾਰਿਆਂ ਪੂਜਾ ਤੋਂ ਪਹਿਲਾਂ ਪਿੱਤਰਾਂ ਦੀ ਪੂਜਾ ਵੀ ਕਰਨੀ ਪੈਂਦੀ ਹੈ।
ਅੱਛਾ।
ਸਾਡਾ ਜਿਹੜਾ ਹਿੰਦੂ ਸੰਵਿਧਾਨ ਹੈ, ਸ਼ਾਸਤਰ ਹੈ, ਉਹ ਇਹ ਕਹਿੰਦਾ ਕਿ ਬਿਨਾਂ ਪਿੱਤਰ ਪੂਜਾ ਤੋਂ ਕਿਸੇ ਤਰ੍ਹਾਂ ਦਾ ਵਰਤ ਪਰਵ ਕੋਈ ਵੀ ਪੂਰਾ ਨਹੀਂ ਹੋਣਾ।
ਹੂੰ ਠੀਕ ਹੈ।
ਹੁਣ ਵੀ ਦੀਵਾਲੀ ਦੇ ਪੰਜ ਦਿਨ ਤੁਸੀਂ ਦੇਖੋਗੇ, ਇਹਨੂੰ ਕਹਿੰਦੇ ਨੇ ਯਮਦੀਪ ਦਾਨ।
ਹੂੰ
ਲੋਕਾਂ ਦੇ ਘਰਾਂ ਦੇ ਬਾਹਰ ਤੁਸੀਂ ਦੇਖਿਓ, ਇੱਕ ਦੀਵਾ ਜਲ ਰਿਹਾ ਹੋਏਗਾ ਚੌਮੁਖਾ, ਉਹ ਪਿੱਤਰਾਂ ਦੇ ਨਾਮ ਦਾ ਹੀ ਹੁੰਦਾ।
ਹੂੰ ਠੀਕ ਹੈ।
ਮੱਸਿਆ ਨੂੰ ਵੀ ਪਿੱਤਰ ਦਾ ਇੱਕ ਪੀਰੀਅਡ ਹੁੰਦਾ, ਸਮਾਂ ਹੁੰਦਾ, ਉਹਨੂੰ ਅਪਰਾਹ ਕਾਲ ਕਹਿੰਦੇ ਆ, ਜਿਹੜਾ ਸਾਢੇ ਬਾਰਾਂ ਵਜੇ ਤੋਂ ਲੈ ਕੇ ਡੇਢ ਵਜੇ ਤੱਕ ਆਉਂਦਾ।
ਹੂੰ ਠੀਕ ਹੈ।
ਯਾਨੀ ਕਿ ਮੱਸਿਆ ਵੀ ਹੋਵੇ, ਸਾਢੇ ਬਾਰਾਂ ਤੋਂ ਡੇਢ ਵਜੇ ਦਾ ਟਾਈਮ ਵੀ ਆਵੇ, ਅਪਰਾਹ ਕਾਲ ਵੀ ਹੋਵੇ, ਉਦੋਂ ਪਿੱਤਰਾਂ ਦੇ ਨਾਮ ਦੀ ਪੂਜਾ ਹੁੰਦੀ ਹੈ।
ਹੂੰ ਹੂੰ
ਫੇਰ ਪ੍ਰਦੋਸ਼ ਕਾਲ ਆਵੇ, ਜਦੋਂ ਸੂਰਜ ਅਸਤ ਹੁੰਦਾ ਵਾ, ਇੱਕ ਪੈਰ ਆ ਜਾਵੇ, ਦੋ ਪੈਰ ਆ ਜਾਣ, ਉਦੋਂ ਮਾਤਾ ਲਕਸ਼ਮੀ ਦੀ ਪੂਜਾ ਸ਼ੁਰੂ ਹੁੰਦੀ।
ਹੂੰ ਠੀਕ ਹੈ।
ਹੁਣ ਮੈਂ ਤੁਹਾਨੂੰ ਕਲੀਅਰ ਕਰਨ ਲੱਗਾ ਕਿ ਇਸ ਸਾਲ ਕੀ ਹੋਇਆ।
ਹੂੰ
ਵੀਹ ਤਰੀਕ ਨੂੰ ਮੱਸਿਆ ਦੀ ਦੇਸੀ ਤਿਥੀ ਦੁਪਹਿਰ ਨੂੰ ਤਿੰਨ ਵੱਜ ਕੇ ਪੰਤਾਲੀ ਮਿੰਟ ਤੇ ਸ਼ੁਰੂ ਹੋ ਰਹੀ ਹੈ।
ਠੀਕ ਹੈ।
ਹੁਣ ਤੁਸੀਂ ਦੇਸੀ ਗੱਲ ਨਾਲ ਮੇਰੀ ਸਮਝ ਗਏ ਹੋਵੋਗੇ ਕਿ ਕੀ ਵੀਹ ਤਰੀਕ ਨੂੰ ਸਾਢੇ ਬਾਰਾਂ ਵਜੇ ਪਿੱਤਰਾਂ ਦੀ ਪੂਜਾ ਹੋ ਸਕਦੀ ਹੈ?
ਹੂੰ
ਮੱਸਿਆ ਤਾਂ ਲੱਗੀ ਨਹੀਂ ਸਾਢੇ ਬਾਰਾਂ ਵਜੇ, ਮੱਸਿਆ ਲੱਗਣੀ ਹੈ ਤਿੰਨ ਵੱਜ ਕੇ ਪੰਤਾਲੀ ਮਿੰਟ।
ਬਿਲਕੁਲ। ਹੂੰ
ਪਿੱਤਰਾਂ ਦੀ ਪੂਜਾ ਦਾ ਸਮਾਂ ਹੁੰਦਾ ਸਾਢੇ ਬਾਰਾਂ ਤੋਂ ਇੱਕ।
ਠੀਕ ਹੈ।
ਵੀਹ ਤਰੀਕ ਨੂੰ ਪੰਦਰਾਂ ਵੱਜ ਕੇ ਪੰਤਾਲੀ, ਯਾਨੀ ਕਿ ਤਿੰਨ ਵੱਜ ਕੇ ਪੰਤਾਲੀ ਮਿੰਟ ਤੋਂ ਅਮਾਵਸ ਸ਼ੁਰੂ ਹੋਣੀ ਹੈ, ਜਿਹੜੀ ਕਿ ਇੱਕੀ ਤਰੀਕ ਦੀ ਸ਼ਾਮ ਪੰਜ ਵੱਜ ਕੇ ਪਚਵੰਜਾ ਛਪੰਜਾ ਮਿੰਟ ਤੱਕ ਰਹਿਣੀ ਹੈ।
ਹੂੰ ਠੀਕ ਹੈ।
ਜਦੋਂ ਅਸੀਂ ਵੀਹ ਤਰੀਕ ਨੂੰ ਸਵੇਰੇ ਸੁੱਤੇ ਉੱਠਾਂਗੇ, ਸਵੇਰੇ ਸਾਢੇ ਛੇ ਵਜੇ ਸੂਰਜ ਜਦੋਂ ਉਦੇ ਹੋਊਗਾ, ਉਦੋਂ ਅਮਾਵਸ ਤਿਥੀ ਨਹੀਂ ਹੋਊਗੀ, ਉਹਨੂੰ ਕਹਿੰਦੇ ਨੇ ਚਤੁਰਦਸ਼ੀ ਤਿਥੀ।
ਹੂੰ ਠੀਕ ਹੈ।
ਯਾਨੀ ਕਿ ਸਵੇਰੇ ਸੂਰਜ ਉਦੇ ਤੇ ਚਤੁਰਦਸ਼ੀ ਹੈ, ਚੌਦ੍ਹਵੀਂ ਤਿਥੀ ਹੈ, ਪੰਦਰਵੀਂ ਨਹੀਂ ਹੈ।
ਓਕੇ।
ਇੱਕੀ ਤਰੀਕ ਨੂੰ ਜਦੋਂ ਅਸੀਂ ਸਵੇਰੇ ਉੱਠਾਂਗੇ ਤੇ ਉਦੋਂ ਤਿਥੀ ਚੱਲ ਰਹੀ ਹੋਊਗੀ ਪੰਦਰਵੀਂ, ਜਿਹਨੂੰ ਅਮਾਵਸ ਤਿਥੀ ਕਿਹਾ ਜਾਂਦਾ ਹੈ।
ਹੂੰ
ਔਰ ਉਸੇ ਦਿਨ ਸਾਢੇ ਬਾਰਾਂ ਤੋਂ ਲਗਭਗ ਡੇਢ ਵਜੇ ਤੱਕ ਪਿੱਤਰ ਪਕਸ਼ ਮਿਲੇਗਾ ਕਿ ਪਿੱਤਰਾਂ ਦੀ ਪੂਜਾ ਕੀਤੀ ਜਾਏ।
ਦਿਨ ਦੇ।
ਹਾਂਜੀ, ਦਿਨ ਦੇ, ਉਹਨੂੰ ਅਪਰਾਹ ਕਾਲ ਕਹਿੰਦੇ ਸਾਡੇ ਸ਼ਾਸਤਰ ਦੇ ਹਿਸਾਬ ਨਾਲ।
ਠੀਕ ਹੈ। ਠੀਕ ਹੈ।
ਅਪਰਾਹ ਕਾਲ ਪਿੱਤਰਾਂ ਦੇ ਨਾਮ ਦਾ ਮੱਥਾ ਟੇਕਣ ਤੋਂ ਬਾਅਦ ਹੀ ਦੀਵਾਲੀ ਫਲਣੀ ਹੈ, ਨਹੀਂ ਤਾਂ ਨਹੀਂ ਫਲਣੀ।
ਹੂੰ
ਉਸ ਤੋਂ ਬਾਅਦ ਸ਼ਾਮ ਨੂੰ ਪ੍ਰਦੋਸ਼ ਕਾਲ ਆਏਗਾ, ਪੰਦਰਾਂ ਵੱਜ ਕੇ ਪੰਜ ਵੱਜ ਕੇ ਪਚਵੰਜਾ ਮਿੰਟ ਤੋਂ ਸ਼ੁਰੂ ਹੋ ਜਾਏਗਾ, ਉਹਦਾ ਮੈਂ ਤੁਹਾਨੂੰ ਸਾਰਾ ਦੱਸਾਂਗਾ।
ਹੂੰ ਠੀਕ ਹੈ। ਹੂੰ ਹੂੰ
ਉੱਥੋਂ ਫਿਰ ਮਾਤਾ ਲਕਸ਼ਮੀ ਦੀ ਪੂਜਾ ਹੋਈ।
ਠੀਕ ਹੈ।
ਇਸ ਕਰਕੇ
ਮਤਲਬ ਪਿੱਤਰਾਂ ਦੀ ਪੂਜਾ ਵੀ ਇੱਕੀ ਤਰੀਕ ਨੂੰ ਹੋਏਗੀ ਤੇ ਦੀਵਾਲੀ ਤੇ ਜਿਹੜਾ ਲਕਸ਼ਮੀ ਪੂਜਨ ਹੈ ਉਹ ਵੀ ਇੱਕੀ ਤਰੀਕ ਨੂੰ ਹੋਏਗਾ।
ਜੀ ਪੂਜਨ ਹੈ, ਉਹ ਵੀ ਇੱਕੀ ਦੀ ਸ਼ਾਮ ਨੂੰ ਹੀ ਪ੍ਰਦੋਸ਼ ਕਾਲ 'ਚ ਹੋਏਗਾ,
ਠੀਕ ਹੈ। ਤੇ ਦੀਵਾਲੀ ਵੀ ਜਿਹੜੀ ਲੋਕਾਂ ਨੇ ਮਨਾਉਣੀ ਉਹ ਇੱਕੀ ਤਰੀਕ ਨੂੰ ਮਨਾਉਣੀ।
ਉਹ ਇੱਕੀ ਤਰੀਕ ਨੂੰ ਮਨਾਈ ਜਾਏਗੀ। ਸ਼ਾਸਤਰ ਦੀ ਜਿਹੜੀ ਸੰਮਤ ਹੈ, ਭੁਲੇਖਾ ਇਹੀ ਹੈ ਕਿ ਵੀਹ ਤਰੀਕ ਦੀ ਦੁਪਹਿਰ ਤੋਂ ਬਾਅਦ ਮੱਸਿਆ ਆ ਰਹੀ ਹੈ।
ਠੀਕ ਹੈ।
ਕੋਈ ਨਹੀਂ ਇਹ ਦੇਖ ਰਿਹਾ ਕਿ ਵੀਹ ਤਰੀਕ ਸੂਰਜ ਉਹਦੇ ਤੇ ਮੱਸਿਆ ਹੈ ਹੀ ਨਹੀਂ ਹੈ।
ਹੂੰ
ਵੀਹ ਤਰੀਕ ਨੂੰ ਸਾਢੇ ਬਾਰਾਂ ਤੋਂ ਇੱਕ ਡੇਢ ਵਜੇ ਤੱਕ ਪਿੱਤਰਾਂ ਦਾ ਪੂਜਨ ਦਾ ਟਾਈਮ ਹੀ ਨਹੀਂ ਨਿਕਲ ਰਿਹਾ, ਤੇ ਕਿੱਦਾਂ ਤੁਹਾਡੀ ਦੀਵਾਲੀ ਪੂਰੀ ਹੋਏਗੀ?
ਹੂੰ ਹੂੰ
ਇਹ ਇੰਨੀ ਛੋਟੀ ਜਿਹੀ ਗੱਲ ਹੈ, ਮੈਂ ਦੇਸੀ ਭਾਸ਼ਾ 'ਚ ਸਮਝਾਤੀ, ਕੋਈ ਸੰਸਕ੍ਰਿਤ ਦਾ ਸ਼ਬਦ ਨਹੀਂ ਬੋਲਿਆ।
ਹਾਂ ਪੰਡਿਤ ਜੀ, ਜਿਸ ਤਰ੍ਹਾਂ ਲੋਕ ਅਯੋਧਿਆ ਨੂੰ ਵੀ ਫੋਲੋ ਕਰਦੇ ਨੇ, ਅਯੋਧਿਆ ਦੇ ਵਿੱਚ ਕਦੋਂ ਦੀਵਾਲੀ ਮਨਾਈ ਜਾ ਰਹੀ ਹੈ?
ਜੀ ਜੀ ਜੀ
ਕਿਉਂਕਿ ਇਹ ਵੀ ਕਨਫਿਊਜ਼ਨ ਚੱਲ ਰਹੀ ਹੈ ਕਿ ਅਯੋਧਿਆ ਦੇ ਵਿੱਚ ਵੀਹ ਨੂੰ ਮਨਾ ਰਹੇ ਨੇ। ਇਹ ਸਾਰੀ ਕਨਫਿਊਜ਼ਨ ਕਿੱਥੋਂ ਪੈਦਾ ਹੋਈ ਤੇ ਹੁਣ ਅਯੋਧਿਆ ਦੇ ਵਿੱਚ ਅਸਲ 'ਚ ਦੀਵਾਲੀ ਕਦੋਂ ਮਨਾ ਰਹੇ ਨੇ?
ਅਯੋਧਿਆ ਦੀ ਵੀ ਜਿਹੜੀ ਪਹਿਲੀ ਅਨਾਉਂਸਮੈਂਟ ਹੋਈ ਸੀ ਉਹ ਵੀਹ ਤਰੀਕ ਦੀ ਹੀ ਹੋਈ ਸੀ, ਪਰ ਜਦੋਂ ਪੰਚਾਂਗ ਕੱਢੇ ਗਏ, ਗਣਿਤ ਲਾਏ ਗਏ, ਕੈਲਕੂਲੇਸ਼ਨਾਂ ਕੱਢੀਆਂ ਗਈਆਂ, ਹੁਣ ਤੁਸੀਂ ਗੂਗਲ 'ਚ ਸਰਚ ਕਰ ਲਈਓ ਕਿ ਅਯੋਧਿਆ ਮੇਂ ਦੀਵਾਲੀ ਕਬ ਮਨਾਈ ਜਾਏਗੀ, ਉਹ ਇੱਕੀ ਤਰੀਕ ਉਹਨਾਂ ਨੇ ਉਹਦੇ 'ਚ ਫੀਡ ਕਰ ਦਿੱਤਾ ਹੋਇਆ।
ਹੂੰ ਠੀਕ ਹੈ। ਹੂੰ ਹੂੰ ਠੀਕ ਹੈ।
ਸਾਡਾ ਬਹੁਤ ਵੱਡਾ ਤੀਰਥ ਹੈ ਜਿਹੜਾ ਮਾਤਾ ਵੈਸ਼ਨੋ ਦੇਵੀ ਜੀ ਦਾ।
ਹੂੰ ਹੂੰ ਜੀ।
ਮਾਤਾ ਵੈਸ਼ਨੋ ਦੇਵੀ ਤੀਰਥ ਤੇ ਸਾਡੇ ਜਿਹੜੇ ਮੁੱਖ ਪੁਜਾਰੀ ਨੇ ਪੰਡਤ ਜੀ, ਰੋਜ਼ ਜਿਹੜੇ ਪੂਜਾ ਕਰਦੇ ਨੇ, ਸ਼ਾਮ ਨੂੰ ਤੁਸੀਂ ਲਾਈਵ ਵੀ ਦੇਖਦੇ ਹੋ, ਉਹਨਾਂ ਨੇ ਵੀ ਫਿਰ ਆਪ ਆ ਕੇ ਇਹ ਦੱਸਿਆ ਕਿ ਇੱਕੀ ਤਰੀਕ ਦੀ ਹੀ ਦੀਵਾਲੀ ਮਨਾਈ ਜਾਏਗੀ।
ਹੂੰ ਜੀ।
ਦੁਰਗਿਆਣਾ ਤੀਰਥ ਤੋਂ ਵੱਡਾ ਤਾਂ ਕੋਈ ਤੀਰਥ ਨਹੀਂ ਹੈ ਨਾ।
ਹੂੰ
ਦੁਰਗਿਆਣਾ ਮੰਦਿਰ ਦੇ ਨੋਟਿਸ ਬੋਰਡ ਤੇ ਵੀ ਹੁਣੇ-ਹੁਣੇ ਥੋੜ੍ਹੀ ਦੇਰ ਪਹਿਲਾਂ ਅਪਡੇਟ ਹੋ ਗਿਆ ਹੈ ਕਿ ਦੀਵਾਲੀ ਇੱਕੀ ਤਰੀਕ ਦੀ ਮਨਾਈ ਜਾਏਗੀ, ਕਿਉਂਕਿ ਭੁਲੇਖਾ ਪਹਿਲਾਂ ਪੈ ਗਿਆ ਸੀ।
ਜੀ। ਹੂੰ
ਜਲਦਬਾਜ਼ੀ 'ਚ ਮੈਨੂੰ ਪਤਾ ਹੈ ਕਿ ਸਰਕਾਰਾਂ ਨੇ ਵੀ ਵੀਹ ਤਰੀਕ ਅਨਾਉਂਸ ਕਰਤੀ ਹੈ, ਜਿਹੜੀ ਛੁੱਟੀ ਹੈ ਉਹ ਵੀ ਵੀਹ ਦੀ ਅਨਾਉਂਸ ਕਰਤੀ ਹੈ, ਪਰ ਜਦੋਂ ਕੈਲਕੂਲੇਸ਼ਨਾਂ ਬਾਅਦ ਚੋਂ ਲੱਗੀਆਂ, ਹੁਣ ਸਾਰੇ ਆਪਣੀ ਗਲਤੀ ਨੂੰ ਸੁਧਾਰ ਰਹੇ ਆ।
ਬਿਲਕੁਲ। ਹੂੰ
ਇੱਕੀ ਤਰੀਕ ਨੂੰ ਦੀਵਾਲੀ ਹੈ।
ਹੂੰ
ਮੈਂ ਫੇਰ ਕਹਿਣ ਲੱਗਾ, ਵੀਹ ਤਰੀਕ ਨੂੰ ਜਦੋਂ ਸਵੇਰੇ ਸੁੱਤੇ ਉੱਠੋਗੇ ਸਾਢੇ ਛੇ ਵਜੇ, ਮੱਸਿਆ ਤਿਥੀ ਨਹੀਂ ਹੈ। ਵੀਹ ਤਰੀਕ ਨੂੰ ਦੁਪਹਿਰੇ ਬਾਰਾਂ ਤੋਂ ਡੇਢ ਵਜੇ ਤੱਕ ਪਿੱਤਰਾਂ ਦਾ ਪਕਸ਼ ਨਹੀਂ ਹੈ, ਕਿਉਂਕਿ ਵੀਹ ਤਰੀਕ ਨੂੰ ਮੱਸਿਆ ਤਿੰਨ ਵੱਜ ਕੇ ਪੰਤਾਲੀ ਮਿੰਟ ਤੇ ਸ਼ੁਰੂ ਹੋਣੀ ਹੈ।
ਹੂੰ
ਇੱਕੀ ਤਰੀਕ ਨੂੰ ਜਦੋਂ ਸਵੇਰੇ ਉੱਠੋਗੇ ਸਾਢੇ ਛੇ ਵਜੇ, ਸੂਰਜ ਉਦੇ ਤੇ ਅਮਾਵਸ ਤਿਥੀ ਚੱਲ ਰਹੀ ਹੋਏਗੀ। ਅਪਰਾਹਾਂ ਕਾਲ ਸਾਢੇ ਬਾਰਾਂ ਤੋਂ ਇੱਕ ਘੰਟੇ ਤੱਕ ਪਿੱਤਰਾਂ ਦੀ ਪੂਜਾ ਹੋਏਗੀ। ਇੱਕੀ ਤਰੀਕ ਦੀ ਸ਼ਾਮ ਨੂੰ ਹੀ ਪੰਜ ਪਚਵੰਜਾ ਤੇ ਪ੍ਰਦੋਸ਼ ਕਾਲ ਸ਼ੁਰੂ ਹੋ ਜਾਏਗਾ, ਜਿੱਥੋਂ ਮਾਤਾ ਲਕਸ਼ਮੀ ਦੀ ਪੂਜਾ, ਘਰਾਂ 'ਚ ਦੀਵੇ ਲੱਗਦੇ ਆ, ਮਾਵਾਂ ਆਪਣੇ ਬੱਚਿਆਂ ਨੂੰ ਆਸ਼ੀਰਵਾਦ ਦਿੰਦੀਆਂ, ਨਵੇਂ ਕੱਪੜੇ ਲੈਂਦੇ ਆ, ਬੱਚੇ ਮਠਿਆਈ ਖਾਂਦੇ ਆ।
ਹੂੰ
ਇਹ ਬੜਾ ਪਿਆਰਾ ਮਾਹੌਲ ਬਣੇਗਾ, ਇੱਕੀ ਤਰੀਕ ਦੀ ਸ਼ਾਮ ਨੂੰ ਬਣੇਗਾ।
ਜੀ ਜੀ। ਪੰਡਿਤ ਜੀ, ਚਲੋ ਇਹ ਤਾਂ ਸਾਫ਼ ਹੋ ਗਿਆ ਕਿ ਇੱਕੀ ਤਰੀਕ ਨੂੰ ਦੀਵਾਲੀ ਮਨਾਉਣੀ ਹੈ। ਹੁਣ ਦੀਵਾਲੀ ਤੋਂ ਪਹਿਲਾਂ ਜਿਸ ਤਰ੍ਹਾਂ ਧਨਤੇਰਸ ਵੀ ਆਉਂਦੀ ਹੈ, ਉਸ ਦੀ ਉਹ ਕਦੋਂ ਹੈ ਤੇ ਉਸ ਦੀ ਪੂਜਾ ਲੋਕਾਂ ਨੂੰ ਕੀ ਕਰਨਾ ਚਾਹੀਦਾ, ਧਨਤੇਰਸ ਦੇ ਦਿਨ ਕੀ ਕਰਨਾ ਚਾਹੀਦਾ? ਤੇ ਫਿਰ ਬਾਅਦ ਦੇ ਵਿੱਚ ਇਹ ਵੀ ਦੱਸੋ ਕਿ ਜਿਹੜਾ ਦੀਵਾਲੀ ਵਾਲੇ ਦਿਨ ਤੁਸੀਂ ਦੱਸਿਆ ਕਿ ਪਿੱਤਰਾਂ ਦੀ ਪੂਜਾ ਕਰਨੀ ਹੈ, ਉਸ ਤੋਂ ਬਾਅਦ ਮਾਂ ਲਕਸ਼ਮੀ ਦੀ ਪੂਜਾ ਕਰਨੀ ਹੈ, ਉਹ ਵੀ ਕਿਸ ਕਿਸ ਤਰੀਕੇ ਦੇ ਨਾਲ ਕਰਨੀ ਹੈ, ਇਸ ਤੇ ਵੀ ਥੋੜ੍ਹੀ ਜਾਣਕਾਰੀ ਦਿਓ।
ਦੇਖੋ, ਦੀਵਾਲੀ ਨੂੰ ਪੰਜ ਪਰਵ ਆਪਾਂ ਕਹਿੰਦੇ ਆ, ਤ੍ਰਿਯੋਦਸ਼ੀ, ਚਤੁਰਦਸ਼ੀ, ਅਮਾਵਸਿਆ, ਫਿਰ ਗੋਵਰਧਨ ਪੂਜਾ ਵੀ ਹੁੰਦੀ ਉਸ ਤੋਂ ਬਾਅਦ, ਫਿਰ ਭਾਈ ਦੂਜ ਵੀ ਮਨਾਈ ਜਾਂਦੀ ਹੈ।
ਜੀ। ਹੂੰ ਜੀ ਬਿਲਕੁਲ।
ਇੱਦਾਂ ਤਾਂ ਜਾ ਕੇ ਸਾਡਾ ਇਹ ਪਰਵ ਬੜਾ ਪਿਆਰਾ ਪਰਵ ਹੈ, ਤਾਂ ਪੂਰਾ ਹੁੰਦਾ।
ਹੂੰ
ਜਿਹੜੀ ਤ੍ਰਿਯੋਦਸ਼ੀ ਹੈ, ਜਿਹਨੂੰ ਧਨਤੇਰਸ ਕਹਿੰਦੇ ਆ, ਉਹ ਧਨਵੰਤਰੀ ਜੀ ਦਾ ਜਨਮ ਜਯੰਤੀ ਮਨਾਈ ਜਾਂਦੀ ਹੈ। ਧਨਵੰਤਰੀ ਹੈ ਔਸ਼ਧੀਆਂ ਦੇ ਦੇਵਤਾ, ਦਵਾਈਆਂ ਦੇ ਦੇਵਤਾ ਆਪਾਂ ਕਹਿ ਸਕਦੇ ਹਾਂ।
ਹੂੰ ਜੀ
ਮੈਡੀਕਲ ਸਾਇੰਸ ਦਾ ਜਨਮ ਧਨ ਤ੍ਰਿਯੋਦਸ਼ੀ ਵਾਲੇ ਦਿਨ ਹੋਇਆ ਧਨਵੰਤਰੀ ਜੀ ਤੋਂ, ਜਦੋਂ ਉਹ ਅੰਮ੍ਰਿਤ ਦਾ ਕਲਸ਼ ਲੈ ਕੇ ਪ੍ਰਗਟ ਹੋਏ ਸੀ।
ਜੀ। ਜੀ।
ਤਾਂ ਉਸ ਦਿਨ ਲੋਕ ਧਨਵੰਤਰੀ ਜੀ ਦੀ ਵੀ ਪੂਜਾ ਕਰਦੇ ਆ, ਔਰ ਇੱਕ ਰਿਵਾਜ ਵੀ ਹੈ ਕਿ ਉਸ ਦਿਨ ਸੋਨਾ ਤੇ ਚਾਂਦੀ ਦਾ ਕੋਈ ਭਾਂਡਾ ਬਰਤਨ ਖਰੀਦਦੇ ਹੁੰਦੇ ਸੀ।
ਹੂੰ ਬਿਲਕੁਲ। ਹੂੰ
ਹਾਲਾਂਕਿ ਇਸ ਵਾਰੀ ਸੋਨਾ ਤੇ ਚਾਂਦੀ ਜਿਹੜਾ ਸ਼ਾਇਦ ਹੱਥ ਨਾ ਲੱਗੇ।
ਬਿਲਕੁਲ। ਹਾਂ।
ਤੇ ਕਿਸੇ ਤਰ੍ਹਾਂ ਦੇ ਵੀ ਕੋਈ ਵੀ ਸ਼ੁਭ ਚੀਜ਼ ਲੈਣੀ ਚਾਹੀਦੀ, ਘਰ 'ਚ ਕੋਈ ਨਵੀਂ ਚੀਜ਼ ਆ ਜਾਏ, ਉਹਦੇ ਨਾਲ ਘਰ 'ਚ ਵਾਧਾ ਹੋਵੇ, ਬਸ ਇਹ ਚੀਜ਼ ਦੇਖਿਆ ਜਾਂਦਾ।
ਹੂੰ ਹੂੰ
ਉਹ ਧਨ ਤੇਰਸ ਜਿਹੜੀ ਹੈ ਉਹ ਅਠਾਰਾਂ ਤਰੀਕ ਦੀ ਹੈ।
ਠੀਕ ਹੈ।
ਇੱਦਾਂ ਹੀ ਫਿਰ ਚਤੁਰਦਸ਼ੀ ਆਉਂਦੀ ਹੈ, ਉਹਨੂੰ ਨਰਕ ਚਤੁਰਦਸ਼ੀ ਕਹਿੰਦੇ ਆ, ਚੌਦਸ ਤਿਥੀ ਉੱਨੀ ਤਰੀਕ ਨੂੰ।
ਹੂੰ ਹੂੰ ਹੂੰ
ਉੱਨੀ ਤਰੀਕ ਦੀ ਜਿਹੜੀ ਚੌਦਸ ਜਿਹੜੀ ਹੈ ਉਹ ਫਿਰ ਵੀਹ ਤਰੀਕ 'ਚ ਚਲੇ ਜਾਣੀ ਹੈ, ਜਿੱਦਾਂ ਤੁਹਾਨੂੰ ਮੈਂ ਸਮਝਾਇਆ ਕਿ ਪੰਦਰਾਂ ਪੰਤਾਲੀ ਤੋਂ ਸ਼ੁਰੂ ਹੋਣੀ ਹੈ।
ਹੂੰ ਜੀ ਬਿਲਕੁਲ।
ਨਰਕ ਚਤੁਰਦਸ਼ੀ ਦਾ ਮਤਲਬ ਹੈ ਕਿ ਭਗਵਾਨ ਕ੍ਰਿਸ਼ਨ ਨੇ ਨਰਕਾਸੁਰ ਦਾ ਵਧ ਕੀਤਾ ਸੀਗਾ ਔਰ ਨਰਕ ਕੱਢਿਆ ਸੀ।
ਹੂੰ ਜੀ।
ਤੁਸੀਂ ਆਮ ਤੌਰ ਤੇ ਆਪਾਂ ਪੰਜਾਬ ਦੀ ਭਾਸ਼ਾ 'ਚ ਦੇਖ ਲਈਏ ਕਿ ਨਰਕ ਕੱਢਣ ਦਾ ਮਤਲਬ ਹੈ ਘਰੋਂ ਸਾਫ਼ ਸਫਾਈਆਂ ਕਰੀਏ।
ਹੂੰ ਸਾਫ਼ ਸਫਾਈ ਕਰਨੀ, ਬਿਲਕੁਲ।
ਅਸੀਂ ਸਕੂਲਾਂ 'ਚ ਵੀ ਪੜ੍ਹਦੇ ਸੀਗੇ, ਉਦੋਂ ਵੀ ਸਾਨੂੰ ਕਹਿੰਦੇ ਸੀ ਵੀ ਇੱਕ ਇੱਕ ਝਾੜੂ ਹੀ ਲੈ ਆਈਓ, ਡਸਟਰ ਲੈ ਆਈਓ।
ਹਾਂ।
ਅਸੀਂ ਆਪਣੇ ਸਕੂਲ ਦੀ ਕਲਾਸਾਂ ਦੀਆਂ ਵੀ ਸਫਾਈਆਂ ਕਰਦੇ ਸੀ ਬਚਪਨ 'ਚ, ਇੰਨਾ ਵਧੀਆ ਮਾਹੌਲ ਹੁੰਦਾ ਸੀ। ਤੇ ਆਪਣੇ ਘਰਾਂ 'ਚ ਵੀ ਫਿਰ ਚਤੁਰਦਸ਼ੀ ਤੇ ਨਰਕ ਕੱਢਿਆ ਜਾਂਦਾ ਕਿ ਆਲਸ ਕੱਢਿਆ ਜਾਂਦਾ ਹੈ, ਗੰਦੇ ਆ ਚੀਜ਼ਾਂ, ਪੁਰਾਣੀਆਂ ਕਬਾੜ ਦੀਆਂ ਚੀਜ਼ਾਂ ਕੱਢ ਦਿੱਤੀਆਂ ਜਾਂਦੀਆਂ, ਉਹਨੂੰ ਕਹਿੰਦੇ ਨੇ ਚਤੁਰਦਸ਼ੀ।
ਹੂੰ ਹੂੰ ਠੀਕ ਹੈ। ਠੀਕ ਹੈ।
ਉਸ ਤੋਂ ਬਾਅਦ ਆ ਜਾਂਦੀ ਪੰਦਰਵੀਂ ਤਿਥੀ, ਜਿਹਨੂੰ ਮੱਸਿਆ ਕਹਿੰਦੇ ਆ, ਉਹਨੂੰ ਕਹਿੰਦੇ ਆ ਦੀਵਾਲੀ ਦਾ ਪੂਜਨ।
ਹੂੰ ਜੀ।
ਉਹ ਵੀਹ ਔਰ ਇੱਕੀ ਚ ਆ ਰਿਹਾ, ਪਰ ਅਸਲ 'ਚੋਂ ਇੱਕੀ ਨੂੰ ਸੂਰਜ ਉਦੇ ਤੇ ਜਿਹੜੀ ਮੰਨੀ ਜਾਂਦੀ ਹੈ ਉਹ ਬਣੇਗੀ।
ਹੂੰ ਠੀਕ ਹੈ। ਤੇ ਇਸ ਦੇ ਵਿੱਚ ਤੁਸੀਂ ਇੱਕ ਪਿੱਤਰਾਂ ਦੀ ਪੂਜਾ ਕਰਨ ਦੇ ਬਾਰੇ ਵੀ ਦੱਸਿਆ ਕਿ ਇੱਕੀ ਤਰੀਕ ਨੂੰ ਕਰਨੀ ਹੈ, ਉਹ ਲੋਕ ਕਿਸ ਤਰ੍ਹਾਂ ਕਰਨ?
ਦੇਖੋ, ਪਿੱਤਰ ਪੂਜਾ ਇੰਨੀ ਜ਼ਿਆਦਾ ਮਹੱਤਵਪੂਰਨ ਹੈ, ਇੰਪੋਰਟੈਂਟ ਹੈ ਸਾਡੇ ਸ਼ਾਸਤਰਾਂ ਦੇ ਅਨੁਸਾਰ।
ਹੂੰ
ਜੇ ਤੁਸੀਂ ਥੋੜ੍ਹਾ ਜਿਹਾ ਪਿੱਛੇ ਚਲੇ ਜਾਓ ਦੀਵਾਲੀ ਤੇ, ਪਹਿਲਾਂ ਗਣਪਤੀ ਉਤਸਵ ਆਉਂਦਾ, ਯਾਨੀ ਕਿ ਪਹਿਲਾਂ ਸੰਸਾਰ 'ਚ ਗਣੇਸ਼ ਦੀ ਪੂਜਾ ਹੁੰਦੀ ਹੈ।
ਹੂੰ ਜੀ। ਹੂੰ
ਉਸ ਤੋਂ ਬਾਅਦ ਫਿਰ ਸ਼ਰਾਧ ਪਕਸ਼ ਆਉਂਦਾ, ਪੂਰਾ ਪਿੱਤਰਾਂ ਦਾ ਇੱਕ ਪਕਸ਼ ਹੈ, ਪਿੱਤਰਾਂ ਦੀ ਪੂਜਾ ਹੁੰਦੀ।
ਹੂੰ
ਜਦੋਂ ਪਿੱਤਰ ਸ਼ਾਂਤ ਰਹਿਣਗੇ ਫਿਰ ਦੇਵੀ ਧਰਤੀ ਤੇ ਆਉਂਦੀ ਹੈ।
ਹੂੰ
ਫਿਰ ਅਸੀਂ ਨਰਾਤੇ ਮਨਾਉਂਦੇ ਹਾਂ, ਕੰਜਕ ਪੂਜਨ ਹੁੰਦਾ।
ਹੂੰ
ਫਿਰ ਸਾਡੇ ਅੰਦਰ ਜਿਹੜਾ ਹੰਕਾਰ ਹੈ ਉਹਨੂੰ ਰਾਵਣ ਦੇ ਰੂਪ 'ਚ ਮੰਨਿਆ ਗਿਆ, ਉਹਦਾ ਨਾਸ਼ ਕੀਤਾ ਜਾਂਦਾ ਕਿ ਆਪਣੇ ਆਪ ਨੂੰ ਬਿਲਕੁਲ ਦੁਸ਼ਹਿਰੇ ਤੋਂ ਪਵਿੱਤਰ ਕਰ ਲਓ।
ਜੀ। ਜੀ, ਦੁਸਹਿਰਾ ਮਨਾਉਣਾ। ਹੂੰ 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 ਜੀ।
ਦਸ਼ਮੀ ਤਿਥੀ ਜਿਹੜੀ ਹੈ ਸ਼ਹੀਦਾਂ ਦੀ ਵੀ ਮੰਨੀ ਗਈ ਹੈ ਸਾਡੇ ਪੰਜਾਬ 'ਚ। ਅਸੀਂ ਜਦੋਂ ਵੀ ਮੱਥਾ ਟੇਕਣ ਜਾਂਦੇ ਹਾਂ ਗੁਰੂ ਘਰ 'ਚ, ਸ਼ਹੀਦਾਂ ਦੀ ਤਿਥੀ ਦਸਵੀਂ ਮੰਨੀ ਗਈ।
ਜੀ।
ਉਹਦਾ ਵੀ ਤੁਹਾਨੂੰ ਜਦੋਂ ਜੋੜੋਗੇ ਪਤਾ ਚੱਲੇਗਾ ਕਿ ਅੰਦਰੋਂ ਹੰਕਾਰ ਹੀ ਕਢਾਇਆ ਰਾਵਣ ਦਾ।
ਹੂੰ ਹੂੰ
ਸੋ ਦਸ਼ਮੀ ਤਿਥੀ ਤੇ ਹੰਕਾਰ ਕੱਢਿਆ ਜਾਂਦਾ, ਫੇਰ ਜਾ ਕੇ ਲక్ష్ਮੀ ਆਣੀ ਹੈ ਤੁਹਾਡੇ ਘਰ 'ਚ।
ਹੂੰ
ਕਿ ਪਹਿਲਾਂ ਗਣੇਸ਼ ਦੀ ਪੂਜਾ, ਫਿਰ ਪਿੱਤਰ ਸ਼ਾਂਤ ਹੋਣ, ਫਿਰ ਛੋਟੀਆਂ-ਛੋਟੀਆਂ ਕੰਜਕਾਂ ਦੀ ਪੂਜਾ ਹੋਊਗੀ, ਫਿਰ ਮਨ ਦਾ ਹੰਕਾਰ ਕੱਢਿਆ ਜਾਏਗਾ ਦੁਸ਼ਹਿਰੇ ਦੇ ਵਿੱਚ ਰਾਵਣ ਦੇ ਰੂਪ ਨਾਲ, ਫਿਰ ਮਾਤਾ ਲక్ష్ਮੀ ਆਏਗੀ, ਨਹੀਂ ਤਾਂ ਇਸ ਤਰੀਕੇ ਤੋਂ ਬਿਨਾਂ ਆ ਨਹੀਂ ਸਕਦੀ।
ਹੂੰ ਹੂੰ ਹੂੰ
ਇਹੀ ਸਥਿਤੀ ਨੂੰ ਅਸੀਂ ਮੱਸਿਆ ਵਾਲੇ ਦਿਨ ਵੀ ਫੋਲੋ ਕਰਨਾ ਹੁੰਦਾ ਕਿ ਜਿਸ ਦਿਨ ਸੂਰਜ ਉਦੇ ਤੇ ਮੱਸਿਆ ਲੱਗੀ ਹੋਵੇ, ਦੁਪਹਿਰ ਨੂੰ ਅਪਰਾਹ ਕਾਲ ਕਿਹਾ ਗਿਆ ਸਾਡੀ ਭਾਸ਼ਾ 'ਚ, ਯਾਨੀ ਕਿ ਸਾਢੇ ਬਾਰਾਂ ਵਜੇ ਤੋਂ ਇੱਕ ਡੇਢ ਘੰਟੇ ਤੱਕ, ਉਦੋਂ ਪਿੱਤਰ ਪੂਜਾ ਕੀਤੀ ਜਾਂਦੀ ਹੈ।
ਜੀ। ਹੂੰ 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 ਹੂੰ
ਪਿੱਤਰਾਂ ਦੇ ਨਾਮ ਲੈ ਕੇ ਆਪਣੇ ਬਜ਼ੁਰਗਾਂ ਨੂੰ ਜਿਹੜੇ ਸਵਰਗਾਂ 'ਚ ਵਾਸ ਕਰਦੇ ਆ, ਦਾਨ ਪੁੰਨ ਕੀਤੇ ਜਾਂਦੇ ਆ।
ਹੂੰ
ਕਈ ਲੋਕ ਘਰ ਬ੍ਰਾਹਮਣ ਨੂੰ ਸੱਦ ਕੇ ਉਸ ਦਿਨ ਵੀ ਹਵਨ ਕਰਦੇ ਆ ਪਿੱਤਰਾਂ ਦੇ ਨਾਮ ਦਾ, ਜਾਂ ਸੁੱਕਾ ਦਾਨ ਕਰਦੇ ਆ। ਹਰ ਇੱਕ ਦੀ ਆਪਣੀ ਆਪਣੀ ਵਿਧੀ ਹੁੰਦੀ ਹੈ, ਉਹ ਕਰਦੇ ਆ।
ਹੂੰ ਠੀਕ ਹੈ।
ਉਸ ਤੋਂ ਬਾਅਦ ਫਿਰ ਜਦੋਂ ਸੂਰਜ ਅਸਤ ਹੋ ਜਾਂਦਾ, ਉਹਨੂੰ ਕਹਿੰਦੇ ਨੇ ਪ੍ਰਦੋਸ਼ ਕਾਲ।
ਹੂੰ ਹੂੰ
ਉਸ ਤੋਂ ਥੋੜ੍ਹਾ ਜਿਹਾ ਅਗਲਾ ਟਾਈਮ ਹੁੰਦਾ ਜਦੋਂ ਹਨੇਰ ਚਾਨਣ ਮਿਲਿਆ ਹੁੰਦਾ।
ਹੂੰ
ਉਸ ਪ੍ਰਦੋਸ਼ ਕਾਲ 'ਚ ਇਹ ਕਿਹਾ ਗਿਆ ਕਿ ਮਾਤਾ ਲక్ష్ਮੀ ਪ੍ਰਵੇਸ਼ ਕਰਦੀ ਹੈ ਧਰਤੀ ਤੇ।
ਠੀਕ ਹੈ।
ਉਸ ਤੋਂ ਬਾਅਦ ਜਦੋਂ ਅੰਧੇਰਾ ਹੈ ਹੋ ਜਾਂਦਾ, ਉਸ ਜ਼ਮਾਨੇ ਦੇ ਵਿੱਚ ਭਗਵਾਨ ਰਾਮ ਪੁਸ਼ਪਕ ਵਿਮਾਨ ਤੇ ਆ ਰਹੇ ਸੀ।
ਹੂੰ
ਅੱਜ ਵੀ ਤੁਸੀਂ ਏਅਰਪੋਰਟ ਤੇ ਜਾਓਗੇ, ਸਾਈਡਾਂ ਤੇ ਲਾਈਟਾਂ ਲੱਗੀਆਂ ਹੁੰਦੀਆਂ, ਉਹਨੂੰ ਕਹਿੰਦੇ ਨੇ ਪਲੇਨ ਦਾ ਪਾਥ ਹੈ ਕਿ ਇਹਨਾਂ ਲਾਈਟਾਂ ਤੋਂ ਹੀ ਪਤਾ ਚੱਲਦਾ ਕਿ ਪਲੇਨ ਆ ਰਿਹਾ।
ਹੂੰ ਬਿਲਕੁਲ।
ਤੇ ਲੋਕਾਂ ਨੇ ਅਯੋਧਿਆ 'ਚ ਇੰਨੇ ਕੁ ਦੀਵੇ ਲਗਾ ਦਿੱਤੇ ਸੀਗੇ ਕਿ ਉਹ ਪੁਸ਼ਪਕ ਵਿਮਾਨ ਨੂੰ ਰਸਤਾ ਨਜ਼ਰ ਆ ਰਿਹਾ ਸੀ ਕਿ ਇਹ ਮੇਰੀ ਉਤਰਨ ਦੀ ਜਗ੍ਹਾ, ਲੈਂਡ ਮੈਂ ਇੱਥੇ ਕਰਨਾ।
ਹੂੰ ਹੂੰ
ਤਾਂ ਉਹ ਜਦੋਂ ਥੋੜ੍ਹਾ ਜਿਹਾ ਹੋਰ ਅੰਧੇਰਾ ਹੋ ਜਾਏਗਾ, ਲੋਕਾਂ ਨੇ ਦੀਪਮਾਲਾ ਕਰਨੀ ਸ਼ੁਰੂ ਕਰ ਦੇਣੀ ਹੈ ਕਿ ਭਗਵਾਨ ਰਾਮ ਦੇ ਰੂਪ 'ਚ ਵੀ ਇੱਥੇ ਕੋਈ ਸਾਡੇ ਘਰ 'ਚ ਸ਼ੁਭ ਚੀਜ਼ ਦਾ ਵਾਸ ਹੋ ਜਾਏ।
ਹੂੰ ਹੂੰ ਜੀ।
ਸੋ ਇਹ ਤਰੀਕਾ ਹੈ।
ਜੀ, ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਉਂਕਿ ਹੁਣ ਇਹ ਤਾਂ ਸਾਫ਼ ਹੋ ਗਿਆ ਕਿ ਇੱਕੀ ਤਰੀਕ ਦੀ ਦੀਵਾਲੀ ਹੈ, ਲੋਕਾਂ ਨੂੰ ਹੁਣ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਤੁਸੀਂ ਬਹੁਤ ਅੱਛਾ ਮੈਨੂੰ ਪੁੱਛਿਆ ਜੀ, ਅਪੀਲ ਜ਼ਰੂਰ ਮੈਂ ਕਰਨੀ ਚਾਹਾਂਗਾ ਕਿ ਇਹ ਜਿਹੜਾ ਸੋਸ਼ਲ ਮੀਡੀਆ ਹੈ, ਇਹਦਾ ਦੁਰਉਪਯੋਗ ਵੀ ਹੈ ਤੇ ਸਦਉਪਯੋਗ ਵੀ ਹੈ।
ਹਾਂ। ਹੂੰ
ਇਸ ਸੋਸ਼ਲ ਮੀਡੀਆ ਤੇ ਮੈਂ ਬੜੇ ਬੜੇ ਐਸੇ ਉਪਾਏ ਸੁਣਦਾ ਰਹਿੰਦਾ ਕਿ ਸਾਡੀ ਉਪਾਇਆਂ ਦੀ ਜੰਤਰੀ 'ਚ ਨਹੀਂ ਹੈ, ਕਿਤਾਬ 'ਚ ਨਹੀਂ ਹੈ, ਜੋਤਿਸ਼ 'ਚ ਨਹੀਂ ਹੈ। ਇੱਕ ਮੇਮ ਸਾਹਿਬ ਕਹਿ ਰਹੀ ਹੈ ਕਿ ਆਪਣੇ ਆਦਮੀ ਨੂੰ ਸ਼ਰਾਬ ਹੀ ਪਿਲਾਈ ਜਾ, ਤੇਰਾ ਸ਼ੁੱਕਰ ਠੀਕ ਹੋ ਜਾਏਗਾ।
ਹਾਂ
ਮੈਂ ਪੁੱਛਣਾ ਚਾਹੁੰਦਾ ਕਿਹੜੀ ਕਿਤਾਬ 'ਚੋਂ ਲਿੱਤਾ ਜਾਂ ਫਿਰ ਕਿਸੇ ਠੇਕੇ ਵਾਲੇ ਨਾਲ ਸੈਟਿੰਗ ਹੋਣੀ ਹੈ ਉਹਨਾਂ ਦੀ ਭਾਈ। ਸੋ ਬਚੋ ਸਾਰੇ ਦੋਸਤਾਂ ਨੂੰ, ਭਰਾਵਾਂ ਨੂੰ, ਮਿੱਤਰਾਂ ਨੂੰ, ਜਿਹੜੇ ਜੋਤਿਸ਼ 'ਚ ਵਿਸ਼ਵਾਸ ਕਰਦੇ, ਜਿਹੜੇ ਪਰਮਾਤਮਾ 'ਚ ਵਿਸ਼ਵਾਸ ਕਰਦੇ ਆ, ਵਰਤ ਰੱਖਣਾ ਚਾਹੁੰਦੇ ਆ, ਇਹ ਸੋਸ਼ਲ ਮੀਡੀਆ ਦੇ ਜਿਹੜੇ ਮਾੜੇ ਪ੍ਰਯੋਗ ਨੇ, ਉਪਯੋਗ ਨੇ, ਉਹਨਾਂ ਤੋਂ ਬਚਣਾ ਪਊਗਾ। ਆਪਣੇ ਗੁਰੂ ਘਰਾਂ 'ਚ ਜਾਓ, ਉੱਥੇ ਨੋਟਿਸ ਬੋਰਡ ਹੈ।
ਹੂੰ
ਆਪਣੇ ਮੰਦਰਾਂ 'ਚ ਜਾਓ, ਉੱਥੇ ਬੋਰਡ ਲੱਗਾ ਹੁੰਦਾ। ਤੁਹਾਡੇ ਉੱਥੇ ਮੁੱਖ ਪੁਜਾਰੀ ਜੀ ਬੈਠੇ ਆ, ਭਾਈ ਜੀ ਬੈਠੇ ਆ, ਗ੍ਰੰਥੀ ਬੈਠਾ, ਉਹਨਾਂ ਦੇ ਚਰਨਾਂ ਨੂੰ ਹੱਥ ਲਾ ਕੇ ਪੁੱਛ ਲਓ, ਭਾਈ ਪੰਚਾਂਗ ਪਿਆ ਤੁਹਾਡੇ ਕੋਲ, ਕਿਤਾਬ ਖੋਲ੍ਹ ਕੇ ਦੱਸ ਦਿਓ। ਇਹ ਜਿਹੜੀ ਸਾਨੂੰ ਆਦਤ ਪੈ ਗਈ ਹੈ ਨਾ, ਨਾਲੇ ਘੜਿੱਚ ਕਰਕੇ ਅਸੀਂ ਗੂਗਲ ਕਰ ਲਿਆ ਕਿ ਭਾਈ ਇਹ ਕਿੱਦਣ ਹੈ, ਤਰੀਕ ਕਿੱਦਣ ਹੈ, ਉਸ ਆਦਤ ਨੇ ਸਾਨੂੰ ਖਰਾਬ ਕੀਤਾ ਹੋਇਆ।
ਹਾਂ ਹੂੰ
ਤੇ ਮੈਂ ਅਪੀਲ ਕਰਾਂਗਾ, ਅਸੀਂ ਬਹੁਤ ਛੋਟੇ ਛੋਟੇ ਹੁੰਦੇ ਸੀ, ਆਰਤੀ ਦੇ ਟਾਈਮ ਤੇ ਮੰਦਰ ਪਹੁੰਚ ਜਾਂਦੇ ਸੀ ਕਿ ਅੱਜ ਛੈਣੇ ਮੈਂ ਵਜਾਣੇ ਆ, ਉਹ ਕਹਿੰਦਾ ਨਹੀਂ ਟੱਲ ਮੈਂ ਵਜਾਣਾ। ਇੱਦਾਂ ਅਸੀਂ ਕਰਦੇ ਰਹੇ, ਇੰਨਾ ਸ਼ੌਂਕ ਹੁੰਦਾ ਸੀ।
ਹੂੰ
ਉਹ ਸਾਨੂੰ ਉਦੋਂ ਦੀਆਂ ਸਾਰੀਆਂ ਗੱਲਾਂ ਪਤਾ।
ਹੂੰ
ਘਰ 'ਚ ਜੇ ਕੋਈ ਦਿਨ ਤਿਉਹਾਰ ਆਉਂਦਾ ਸੀ, ਸਾਡੀ ਮਾਤਾ ਜਾਂ ਦਾਦੀ ਕਹਿੰਦੀ ਜਾ ਮੰਦਰ ਜਾ, ਪੰਡਿਤ ਜੀ ਕੋਲ ਪੁੱਛ ਕੇ ਆ, ਆ ਪੰਚਕ ਤਾਂ ਨਹੀਂ ਲੱਗੀ ਅੱਜ, ਗੰਢ ਮੂਲ ਤਾਂ ਨਹੀਂ ਹੈਗਾ।
ਹੂੰ ਹੂੰ
ਉਹ ਆਦਤਾਂ ਨਾ ਛੱਡੋ, ਜੇ ਛੱਡੋਗੇ ਤੇ ਤੁਹਾਡੀਆਂ ਜੜ੍ਹਾਂ ਜਿਹੜੀਆਂ ਬਹੁਤ ਕਮਜ਼ੋਰ ਹੋ ਜਾਣੀਆਂ। ਪੂਰੇ ਦੇਸ਼ 'ਚ ਪਹਿਲਾਂ ਹੀ ਮਾਹੌਲ ਬੜਾ ਵਿਗੜਿਆ ਹੋਇਆ, ਡੈਮੋਗ੍ਰਾਫੀਆਂ ਸਟੇਟਾਂ ਦੀਆਂ ਚੇਂਜ ਹੋ ਰਹੀਆਂ, ਆਪਣੇ ਧਰਮ ਪਰਿਵਰਤਨ ਹਾਵੀ ਹੋ ਰਹੇ ਆ।
ਹੂੰ
ਇਹ ਜੇ ਆਪਾਂ ਛੱਡਾਂਗੇ ਤੇ ਸਮਝ ਲਓ ਆਪਾਂ ਆਪਣੇ ਧਰਮ ਤੋਂ ਵੀ ਜਾਵਾਂਗੇ।
ਜੀ ਬਿਲਕੁਲ।
ਇਹੀ ਮੇਰੀ ਅਪੀਲ ਹੈ।
ਤਾਂ ਇਹ ਹੁਣ ਸਾਫ਼ ਹੋ ਚੁੱਕਿਆ ਕਿ ਇੱਕੀ ਤਰੀਕ ਨੂੰ Diwali ਜਿਹੜੀ ਹੈ ਮਨਾਈ ਜਾਣੀ ਹੈ। ਮਹੂਰਤ ਵੀ ਦੱਸਿਆ ਇਹਨਾਂ ਨੇ ਕਿ ਲక్ష్ਮੀ ਪੂਜਨ ਕਦੋਂ ਹੋਣਾ, ਪਿੱਤਰਾਂ ਦੀ ਪੂਜਾ ਕਦੋਂ ਕਰਨੀ ਹੈ ਤੇ ਧਨਤੇਰਸ ਤੇ ਕੀ ਕੀ ਲੋਕ ਕਰ ਸਕਦੇ ਨੇ। ਤਾਂ ਸਾਰੀ ਚੀਜ਼ਾਂ ਬਹੁਤ ਸਰਲ ਭਾਸ਼ਾ ਦੇ ਵਿੱਚ ਇਹਨਾਂ ਨੇ ਸਮਝਾਈਆਂ ਵੀ ਨੇ, ਦੇਸੀ ਭਾਸ਼ਾ ਦੇ ਵਿੱਚ ਸਮਝਾਈਆਂ ਤਾਂ ਕਿ ਲੋਕਾਂ ਤੱਕ ਇਹ ਪਹੁੰਚੇ ਤੇ ਲੋਕ ਆਰਾਮ ਦੇ ਨਾਲ ਇਸ ਨੂੰ ਸਮਝ ਵੀ ਸਕਣ। ਜੀ ਪੰਡਿਤ ਜੀ, ਕੁਝ ਕਹਿ ਰਹੇ ਸੀ ਤੁਸੀਂ?
ਮੈਂ ਨਾ ਇੱਕ ਦੇਸੀ ਗੱਲ ਵੀ ਕਰਨਾ ਚਾਹਾਂਗਾ।
ਹਾਂ
ਘਰਾਂ 'ਚ ਕਈ ਵਾਰੀ ਅਨਹੋਣੀ ਹੋ ਜਾਂਦੀ, ਮ੍ਰਿਤੂ ਹੋ ਜਾਂਦੀ ਹੈ।
ਹੂੰ ਹੂੰ
ਆਪਾਂ ਕਹਿੰਦੇ ਹਾਂ ਜੀ ਤੇਰਵੀਂ ਕਰਨੀ ਹੈ, ਚੌਥਾ ਕਰਨਾ। ਜੇ ਵਿੱਚ ਐਤਵਾਰ ਆ ਜਾਏ ਨਾ, ਤੇ ਬਜ਼ੁਰਗ ਕੀ ਕਹਿੰਦੇ ਆ, ਇਹ ਮਾੜਾ ਕੰਮ ਹੈ, ਵਧਾਉਣਾ ਨਹੀਂ ਹੈ, ਘਟਾਉਣਾ ਹੈ।
ਹੂੰ
ਸਮਝ ਗਏ? ਐਤਵਾਰ ਨੂੰ ਕਦੀ ਤੁਸੀਂ ਨਹੀਂ ਦੇਖੋਗੇ ਕੋਈ ਇੱਦਾਂ ਦਾ ਕੋਈ ਭੋਗ ਪੈਂਦਾ, ਬਹੁਤ ਘੱਟ ਹੋਏਗਾ ਜਿਨ੍ਹਾਂ ਨੂੰ ਨਹੀਂ ਗਿਆਨ ਹੋਊਗਾ। ਉਦੋਂ ਵੀ ਇੱਕ ਤਿਥੀ ਅਸੀਂ ਘਟਾ ਲੈਂਦੇ ਹਾਂ। ਸੋ ਸਾਡੇ ਬਜ਼ੁਰਗਾਂ ਨੇ ਹੀ ਕਿਹਾ ਹੋਇਆ ਬਿਨਾਂ ਸ਼ਾਸਤਰਾਂ ਤੋਂ ਕਿ ਜੇ ਘਰ 'ਚ ਕੋਈ ਅਨਹੋਣੀ ਹੋਵੇ ਤੇ ਦਿਨ ਘਟਾਈਦਾ, ਪਰ ਜੇ ਕੋਈ ਸ਼ੁਭ ਕੰਮ ਕਰਨਾ ਹੋਵੇ ਤੇ ਦਿਨ ਵਧਾਈਦਾ।
ਹੂੰ ਹੂੰ ਵਧਾਈ ਜੀ।
ਸੋ ਇਹ ਦੇਸੀ ਫਾਰਮੂਲਾ ਸਾਡੀ ਦਾਦੀ ਮਾਂ ਲਈ ਸੁਣ ਲਓ ਕਿ ਮਾੜਾ ਕੰਮ ਹੋਵੇ ਤੇ ਦਿਨ ਘਟਾਈਦਾ, ਜੇ ਸ਼ੁਭ ਕੰਮ ਹੋਵੇ, ਕੋਈ ਭੁਲੇਖਾ ਪੈ ਜਾਵੇ, ਮੱਸਿਆ ਦੋ ਦਿਨਾਂ 'ਚ ਆ ਗਈ ਹੈ, ਤੇ ਦਿਨ ਵਧਾਈਦਾ, ਅਗਲੀ ਤਿਥੀ ਤੇ ਪੂਜਾ ਕੀਤੀ
ਜੀ ਬਿਲਕੁਲ। ਤਾਂ ਬਹੁਤ ਸਹੀ ਭਾਸ਼ਾ ਦੇ ਵਿੱਚ ਸਮਝਾਇਆ ਤਾਂ ਕਿ ਸਭ ਨੂੰ ਸਮਝ ਲੱਗ ਜਾਏ। ਤਾਂ ਹੁਣ ਇੱਕੀ ਤਰੀਕ ਦੀ Diwali ਹੈ, ਹਰ ਪਾਸੇ ਇਸ ਦੀ ਅਨਾਉਂਸਮੈਂਟ ਵੀ ਜਿਹੜੀ ਹੈ ਉਹ ਹੋ ਚੁੱਕੀ ਹੈ। ਤਾਂ ਹੋਰ ਅਪਡੇਟਸ ਸਾਨੂੰ ਜ਼ਰੂਰ ਕੈਮਰਾਮੈਨ ਬੈਠੀ ਦੇ ਨਾਲ ਸਮਰਜੀਤ ਸਿੰਘ ਕੋਲਾ, Jan Hetaishi, Ludhiana. ਧੰਨਵਾਦ।
ਜਾਂਦੀ। ਹਾਂ, ਲਓ ਜੀ, ਚਾਹ ਪੀਓ, ਚਾਹ ਪੀਓ, ਚਾਹ ਪੀਓ।
ਆ ਲਓ, ਪਹਿਲਾਂ ਤੁਸੀਂ ਲਓ।
ਪੁੱਛਿਆ ਭੁੱਲ ਗਿਆ ਕਿ ਕਿਤਨੇ ਵਜੇ ਕੀ ਕਰਨਾ, ਚੱਲ ਰਹਿਣ ਦਿਓ।
ਕਿਹੜਾ? ਤੁਸੀਂ ਦੱਸਿਆ ਤਾਂ ਸੀ।
ਨਹੀਂ, ਉਹ ਨਹੀਂ ਟਾਈਮ ਹੁੰਦਾ ਕਿ ਲక్ష్ਮੀ ਪੂਜਾ ਦੀਪਦਾਨ ਸੱਤ ਤੋਂ ਨੌ, ਯੰਤਰ ਪੂਜਾ ਅੱਠ ਵੀਹ ਤੋਂ ਦਸ ਪਚਵੰਜਾ, ਕਾਲੀ ਮਾਤਾ ਦੀ ਉਪਾਸਨਾ, ਤੰਤਰ ਪੂਜਾ ਜਿਹੜੇ ਤਾਂਤਰਿਕ ਕਰਦੇ ਆ ਉਹ ਫਿਰ ਆਪਦੇ ਜਿਹੜੇ ਅੱਜ ਕੱਲ੍ਹ ਕਰਨੀ ਵੀ ਕਿਹਨੇ ਹੁੰਦੀ ਹੈ, ਲੋਕੀ ਪੁੱਛ ਲੈਂਦੇ ਆ, ਕਰਦਾ ਕੁਰਦਾ ਕੋਈ ਨਹੀਂ ਹੈਗਾ।
ਅੱਛਾ, ਤੁਸੀਂ ਉਹ ਪ੍ਰਦੋਸ਼ ਕਾਲ ਤੇ ਉਹ ਦੱਸਤਾ ਨਾ ਵੀ। ਹਾਂ,
ਹਾਂ, ਗੁਪਤ ਸਾਧਨਾਵਾਂ ਜਿਹੜੀਆਂ ਹੁੰਦੀਆਂ। ਆ ਆ ਆ ਸਾਡਾ ਪੰਚਾਂਗ ਹੁੰਦਾ, ਆਹ ਦਿਖਾਈਓ। ਆਹ ਜਿਹੜਾ ਪੰਚਾਂਗ ਹੈ ਨਾ, ਇਹ ਪੰਚਾਂਗ ਆਧਾਰ ਹੈ। ਇਹ ਪੰਚਾਂਗ ਸਨਾਤਨ ਧਰਮ ਦਾ ਇੱਕ ਤਰ੍ਹਾਂ ਦਾ ਸੰਵਿਧਾਨ ਹੈ, ਕਨਸਟੀਟਿਊਸ਼ਨ ਹੈ।
ਅਮਨ ਸ਼ਾਰਟ ਕਰ ਲੈ।
ਇਹਦੇ 'ਚ ਜਿਹੜੀ ਵੀ ਗੱਲ ਲਿਖੀ ਹੋਏਗੀ ਉਹ ਸਾਡੇ ਲਈ ਪੱਥਰ ਤੇ ਲਕੀਰ ਹੁੰਦੀ ਆ। ਇਸ ਪੰਚਾਂਗ ਦੇ ਅਨੁਸਾਰ ਦੀਵਾਲੀ ਜਿਹੜੀ ਹੈ ਇੱਕੀ ਤਰੀਕ ਦੀ ਹੀ ਮਨਾਈ ਜਾਏਗੀ। ਉਹਨਾਂ ਨੂੰ ਲਿਆ ਬੇਟੇ ਰੱਖ ਦਿਓ। ਲਓ ਰਾਜ, ਚਾਹ ਪੀ ਲਓ ਜਿਹਨਾਂ ਜਿਹਨਾਂ।